ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦਰਸ਼ਕਾਂ ਦਾ, ਦੇਖਣ ਵਾਲਿਆਂ ਦਾ, ਮੈਨੂੰ ਉਮੀਦ ਕਰਦਾ ਮੈਂ ਉਮੀਦ ਕਰਦਾ ਕਿ ਸਾਰੇ ਠੀਕ ਹੋਣਗੇ ਰੱਬ ਦੀ ਕਿਰਪਾ ਨਾਲ। ਅੱਜ ਹੈ ਦੋ ਅਕਤੂਬਰ ਤੇ ਅੱਜ ਦਾ ਸਵੇਰ ਦੀ ਸਟਾਰਟਿੰਗ ਹੋਊਗੀ, ਚਾਰ ਵਜੇ ਤੋਂ ਸਟਾਰਟ ਆ। ਬਲੌਗ ਮੈਂ ਥੋੜ੍ਹਾ ਲੇਟ ਬਣਾਉਣ ਲੱਗਿਆ ਸੀ ਤੇ ਅੱਜ ਨੀਤੂ ਦਾ ਵੀ ਕੰਮ ਚੱਲਦਾ। ਅੱਜ ਮੌਸਮ ਵੀ ਪਹਿਲਾਂ ਦਿਖਾਇਆ ਸੀ ਵੀ ਧੁੰਦ ਜੀ ਕਾਫੀ ਆ, ਹੁਣ ਤਾਂ ਕੁਛ ਸੂਰਜ ਨਾਲ ਧੁੰਦ ਬੱਦਲ ਜਿਹੇ ਬਣ ਜਾਂਦੇ ਨੇ, ਉਹੀ ਆਪਾਂ ਨੂੰ ਐਂ ਲੱਗਦਾ ਬੱਦਲ। ਲਓ ਜੀ, ਆ ਗਿਆ ਬਲੌਕਰ।
ਸਵੇਰੇ ਸਵੇਰੇ ਬਖਸ਼ਲ ਭੇਜ ਰਹੀ ਹਾਂ ਮੈਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਵਿੱਚ Dhillon Farm house. ਮੈਂ ਉਮੀਦ ਰੱਖਦੀ ਹਾਂ ਕਿ ਤੁਹਾਨੂੰ ਸਾਡਾ ਬਲੌਗ ਵਧੀਆ ਲੱਗੂ। ਅੱਜ ਸਾਰਾ ਦਿਨ ਅਸੀਂ ਕੰਮ ਕਰਨਾ ਹੈ। ਸਭ ਤੋਂ ਪਹਿਲਾਂ ਮੈਂ ਸਵੇਰੇ ਲਾ ਲਈ ਮਸ਼ੀਨ, ਮੰਮਾ ਨੇ ਅੰਦਰ ਸਾਰਾ ਸੁੰਮਰ ਲਿਆ, ਬਸ ਕੂੜਾ ਚੱਕ ਰਹੇ ਨੇ। ਸਰਫ ਲੈ ਕੇ ਆਏਂਗੇ?
ਲੈ ਕੇ ਆਏਂਗੇ।
ਲਿਆਇਓ, ਬਸ ਸਿਰਫ ਕਿਲੋ ਹੀ ਲੈ ਕੇ ਆਣਾ, ਬਾਕੀ ਤਾਂ ਆਪਾਂ ਮੋਲ ਚੋਂ ਹੀ ਲਿਆਵਾਂਗੇ। ਵਧੀਆ ਸਰਫ ਇੱਥੇ ਤਾਂ ਹੁੰਦਾ ਤਾਂ ਇਹੋ ਜਿਹਾ ਹੀ ਆ।
ਚਰਨਾ ਕੋਈ ਬੋਲੀ ਹੋਰ ਲੋਟ ਦੀ ਆ ਜਾਂਦਾ ਵੀ ਪਤਾ ਨਹੀਂ ਕਿੱਥੋਂ ਆਈ ਹੋਈ ਹੈ ਇਹ। ਲੈ ਕੇ ਆਏਂਗੇ
ਲੈ ਕੇ ਆਏਂਗੇ,
ਹੁੰਦਾ ਆਇਆ ਵੀ ਲੈ ਕੇ ਆਏਂਗੇ ਉਹ।
ਲੈ ਕੇ ਆਊਂ। ਮੇਰੀ ਗੱਲ ਤਾਂ ਸੁਣੋ ਤਾਂ ਠੀਕ ਆ, ਹੁਣ ਆ ਪਰਦੇ ਕਿੱਥੇ ਪਾਉਂਗੀ ਮੈਂ ਹੋਰ? ਹਜੇ ਕੱਪੜੇ ਪਏ ਨੇ ਮਸ਼ੀਨ 'ਚ ਇੰਨੇ।
ਮੈਨੂੰ ਕੀ ਪਤਾ। ਅਜੇ ਉੱਪਰ ਵੀ ਉਹ ਬੈੱਡਾਂ 'ਚ ਧੁੱਪ ਲਵਾਉਣੀ, ਅੱਜ ਧੁੱਪ ਬਹੁਤ ਵਧੀਆ ਹੋਊ।
ਹੈ ਤੇ ਮੇਰੀ ਗੱਲ ਸੁਣੀ, ਜਾਂ ਤਾਂ ਉਰੇ ਪੌੜੀ ਲਾ ਲਵੇ ਤੇ ਉੱਪਰ ਚੜ੍ਹ ਕੇ ਉਰੇ ਪਾ ਦੂੰਗੀ ਮੈਂ ਆਲੇ ਦੁਆਲੇ।
ਹੂੰ। ਲਾ ਲਓ ਪੌੜੀ, ਕਿਹੜਾ ਲੈ ਕੇ ਆਉਣੀ ਆ, ਉੱਥੇ ਤੂੜੀ ਵਾਲੇ 'ਚ ਪਈ ਆ ਪੌੜੀ।
ਅੱਛਾ, ਬਸ ਫਿਰ ਅੱਜ ਕਰਦੇ ਹਾਂ। ਸੋ ਵਲੌਗ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਜੀ। ਮੈਂ ਉਮੀਦ ਰੱਖਦੀ ਵੀ ਤੁਹਾਨੂੰ ਅੱਜ ਦਾ ਸਾਡਾ ਸਾਡਾ ਵਲੌਗ ਬਹੁਤ ਵਧੀਆ ਲੱਗੂਗਾ। ਸਾਰੇ ਉਸੇ ਤੇ ਕੰਮ ਕਰਨੇ, ਤੁਹਾਨੂੰ ਸਾਰੇ ਕੰਮ ਦਿਖਾ ਪਹਿਲੇ ਵਧੀਆ ਲੱਗੇ ਹੋਣਗੇ, ਲੱਗਦੇ ਨੇ।
ਉਹ ਪਹਿਲੇ ਵਧੀਆ ਨਹੀਂ ਲੱਗ ਗਏ ਹੋਣਗੇ।
ਬਹੁਤ ਕਮੈਂਟ ਵੀ ਆਉਂਦੇ ਨੇ, ਬਹੁਤ ਜ਼ਿਆਦਾ ਵਧੀਆ ਕਮੈਂਟ ਆਉਂਦੇ ਨੇ।
ਹੈਂ।
ਸੋ ਮੈਂ ਇਹਦੇ ਕਮੈਂਟ ਵੀ ਸਾਰਿਆਂ ਦੇ ਰੀਡ ਕਰਾਂਗੀ ਜਿਹੜੇ ਹੁਣ ਪਿਛਲੇ ਵੀਡੀਓਜ਼ ਤੇ ਆਏ ਨੇ, ਠੀਕ ਹੈ।
ਹਾਂ,
ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਓਕੇ ਬਾਏ, ਹੁਣ ਮੈਂ ਕੰਮ ਕਰ ਲਵਾਂ। ਸਲਵਾਰਾਂ ਜੀ ਬੜਾ ਔਖਾ ਕੰਮ।
ਨਹੀਂ, ਮੈਂ ਬਕਸ ਵਾਲ ਚੱਲਿਆ,
ਫਿਰ
ਕੁਛ ਮੰਗਾਉਣਾ? ਮੈਨੂੰ ਕੈਸ਼ ਮਿਲ ਗਿਆ ਅੱਜ।
ਪੰਜਾਬ
ਆਹ ਨੇ
ਮੈਂ ਦਿੱਤਾ ਦਿੱਤਾ ਤੁਹਾਡੇ ਪਰਸ ਚੋਂ ਹੀ ਆ।
ਹੋਰ ਦੇਣ ਦੀ ਸੌ ਹਜ਼ਾਰ ਦਾ ਦੇਣ ਦੀ, ਦੋ ਹਜ਼ਾਰ ਦਾ ਦੇਣ ਦੀ।
ਲੈ ਜਾ ਉੱਥੇ ਪਿਆ। ਮੇਰੀ ਗੱਲ ਸੁਣਿਓ, ਦਿੱਤਾ ਤੁਹਾਡੇ ਪਰਸ ਚੋਂ ਹੀ ਆ ਵੀ।
ਅੱਛਾ, ਇਹ ਕਿ ਨਹੀਂ ਮੈਂ ਦਿੱਤਾ।
ਉਹ ਬਸ ਉਹ ਫੜਾਤਾ ਨਾ, ਉਹ ਤਾਂ ਦਿੱਤਾ ਤੁਹਾਡੇ ਪਰਸ ਚੋਂ ਹੀ ਆ। ਚਲੋ
ਲਓ ਜੀ, ਅੱਜ ਹੋ ਗਈ ਧੁੰਦ ਸਟਾਰਟ ਥੋੜੀ ਥੋੜੀ।
ਮੈਂ ਦਿਖ ਰਿਹਾ ਕਿਸੇ ਨੂੰ?
ਅੱਜ ਕਿੰਨੀ ਤਰੀਕ ਆ ਪੂਪੂ?
ਦੋ ਅਕਤੂਬਰ।
ਦੋ ਅਕਤੂਬਰ।
ਔਰ ਉਹ ਪਾਣੀ ਉੱਥੋਂ ਆਇਆ।
ਹੂੰ।
ਓਏ ਦਾਦਾ, ਉਰੇ ਆ। ਮੋਟਰ ਤੇ ਜਾ ਕੇ ਦੇਖੋ, ਪਾਣੀ ਗਰਮ ਪਿਆ, ਥੋੜਾ ਥੋੜਾ ਪਾਣੀ ਆ ਰਿਹਾ।
ਹੂੰ।
ਮੈਂ ਜਾ ਕੇ ਦੇਖ ਕੇ ਆਉਂਦੀ ਹਾਂ।
ਬਸ ਰਹਿਣ ਦੇ। ਲਓ ਜੀ, ਅੱਜ ਕਹਿੰਦੇ ਜੌਂ ਬੀਜਣੇ ਨੇ। ਇਹਦਾ ਮੈਨੂੰ ਹਿਸਾਬ ਨਹੀਂ ਵੀ ਕਦੋਂ ਬੀਜਦੇ ਨੇ। ਮੰਤਰੀ ਦਾ ਆਰਡਰ ਆਇਆ ਵੀ ਜੌਂ ਬੀਜਣੇ ਨੇ। ਹੁਣ ਮੈਂ ਭਾਂਡੇ ਜਿਹੇ ਇਕੱਠੇ ਕਰਦਾ ਫਿਰਦਾ, ਇੱਕ ਤਾਂ ਆਹ ਮਿਲ ਗਿਆ, ਦੋ ਬੀਜਣੇ ਦੋ। ਕੱਲ੍ਹ ਜੌਂ ਲੈ ਕੇ ਭਿਉਂ ਤੇ ਤੀ, ਇੱਕ ਦਿਨ ਪਹਿਲਾਂ ਪਹਿਲਾਂ ਹੀ ਭਿਉਂ ਦਿੰਦੇ ਨੇ।
ਅੱਜ ਵਲੌਗ ਬਣਾਉਣ ਵਾਲਾ ਪਰਸਨ ਚੇਂਜ ਹੋ ਗਿਆ।
ਹੈਂ?
ਅੱਜ ਵਲੌਗ ਬਣਾਉਣ ਵਾਲਾ ਬੰਦਾ ਚੇਂਜ ਹੋ ਗਿਆ ਸਾਰੇ ਦਿਨ ਵਾਸਤੇ।
ਠੀਕ ਆ,
ਅੱਜ ਮੈਂ ਕੰਮ ਕਰੂੰਗੀ, ਅੱਜ ਵਲੌਗ।
ਓਕੇ। ਲੈ ਜੀ, ਹੁਣ ਇੱਕ ਭਾਂਡਾ ਤਾਂ ਮਿਲ ਗਿਆ, ਦੂਏ ਦਾ ਜੁਗਾੜ ਬਣਾਉਂਦੇ ਹਾਂ, ਦੇਖਦੇ ਹਾਂ ਕੀ ਮਿਲਦਾ। ਕਹੇ ਤਾਂ ਜੀ ਕਰਦਾ ਮੇਰਾ ਵੀ ਲਿਫਾਫਾ ਹੀ ਇਹ 'ਚ ਪਾ ਕੇ ਮਿੱਟੀ ਕਰਦੀ ਇਹਨੂੰ। ਕਦੇ ਐਂ ਕਰਦਾ ਵੀ ਉਹ ਭਾਂਡਾ ਜਿਹਾ ਵੱਢ ਲਈਏ ਕੋਈ। ਉਹ ਨੀ ਪੂਪੂ ਯਾਰ, ਕੋਈ ਜੌਂ ਬੀਜਣ ਵਾਲਾ ਭਾਂਡਾ ਜਿਹਾ ਨਹੀਂ ਹੈਗਾ?
ਆ ਲੈ ਲਓ ਬਾਲਟੀ।
ਘੱਟ ਛੋਟੀ ਆ ਇਹ।
ਫਿਰ ਕੀ ਆ, ਇਹਨੂੰ ਨਾ ਵਿਹਲੀ ਕਰਕੇ ਅੱਧਾ ਪਾ ਲਓ।
ਉਹ ਨਹੀਂ।
ਆਟਾ ਉਹ ਨਿਕਲ ਜੂ।
ਕੀ?
ਇਹ ਚ ਉਹ ਬਾਅਦ ਚ ਉਹ ਪਾ ਲਵੇ ਉਹ ਜਦ ਲੈ ਕੇ।
ਉਹ ਕੱਢਣਾ ਔਖਾ ਪੈ ਜੂ ਬਾਅਦ ਚ।
ਓਏ, ਉਹ ਢੋਲ ਕਰੋ ਚੋ ਬੀਜਣਾ।
ਢੋਲ, ਹਾਂ, ਢੋਲ ਮਿੱਟੀ ਨਾਲ ਭਰੋ, ਬਰਾਬਰ ਕਰੋ ਉਹਨੂੰ।
ਮੈਂ ਉਹ ਵਾਲਾ ਕਹਿ ਰਹੀ ਹਾਂ।
ਨਹੀਂ ਫਿਰ ਇਹਨੂੰ ਵੱਢ ਲੈਂਦੇ ਹਾਂ। ਆਹ ਦਿਖਾ ਪਿਆ ਤੇ ਇਹਨੂੰ ਇੱਕ ਭਾਂਡਾ ਹੋ ਜੂ। ਲੈ, ਇਹਨੂੰ ਇੰਨਾ ਕੁ ਵੱਢ ਲੈਂਦੇ। ਨਹੀਂ, ਇਹ ਚ ਪਾ ਦੇ।
ਨਾ ਇੰਨਾ ਵੱਢਣਾ ਕੀ ਐ, ਇਸੇ ਚ ਬੀਜ ਦੇ।
ਹਾਂ ਲੈ ਆ ਪੂਪੂ ਭਰ ਕੇ ਲਈ।
ਉਹ ਕੀ ਲੁਕੋ ਕੇ ਰੱਖਿਆ ਵਾ?
ਉਹ ਦਵਾਈ ਆ, ਕਈ ਵਾਰ ਗੁੱਸਾ ਗੁੱਸਾ ਆ ਜਾਂਦਾ। ਫਿਰ ਫੇਰ ਪੰਪ 'ਚ ਫੇਰ ਪੰਪ 'ਚ ਪਾ ਕੇ ਸਪਰੇਅ ਕਰ ਦਿੰਦੇ ਹੋ ਖੇਤਾਂ 'ਚ।
ਮੈਂ ਨਹੀਂ ਖਾਂਦੀ ਹੈਗੀ, ਚਾਹੇ ਗੁੱਸਾ ਆ ਜਾਏ ਚਾਹੇ ਕੁਛ। ਇੱਥੇ ਲਹੂ ਪੀ, ਤੇਰਾ ਲਹੂ ਪੀ।
ਹੈਂ? ਨਾ, ਮੈਂ ਤਾਂ ਇਹ ਦਵਾਈ ਆ ਵੀ ਜਾਂ ਗੁੱਸਾ ਆਉਂਦਾ ਫਿਰ ਸਪਰੇਅ ਕਰੀ ਜਾਂਦੀ ਆ। ਆ ਜਾ ਪੂਪੂ, ਭਰ ਕੇ ਲਈਏ।
ਮੈਨੂੰ ਆ ਲੱਗਿਆ ਸਪਰੇਅ ਪੀ ਲੈਂਦੀ ਨੇ।
ਆਹ ਰੇਤਾ ਨਹੀਂ ਪਿਆ ਰੇਤਾ ਆਹ ਜਿਹੜੇ ਜੌਂ ਬਚਣਗੇ ਇਹਨੂੰ ਦੇ ਦੇ।
ਹੈਂ? ਆਹੋ, ਉਹ ਲਿਫਾਫਾ ਚੱਕ ਕੇ ਲਈ ਪੂਪੂ ਭੱਜ ਕੇ।
ਉਹ
ਪੂਪੂ, ਉਹ ਪਿਆ ਲਿਫਾਫਾ, ਭੱਜ ਕੇ ਚੱਕ ਲਿਆ ਉੱਥੇ।
ਉਹ ਜਿਹੜਾ ਜੌਂ ਵੇਚਣਗੇ ਇਹਨੂੰ ਦੇ ਦੇ,
ਬਚਣਗੇ ਕਿਹੜੇ ਚਾਲੀ ਰੁਪਏ ਦੇ ਸਾਲੇ ਠੱਗ ਨੇ, ਥੋੜੇ ਦਿੱਤੇ ਨੇ ਦੋ ਮੁੱਠੀਆਂ।
ਬਾਕੀ ਜਾਣਗੇ ਇੰਨੇ ਕੁ।
ਇੱਕ ਹੋਰ ਲੈ ਲੈ ਲਿਫਾਫਾ, ਹੋਰ ਦੇ ਇੱਕ ਲਿਫਾਫਾ ਹੋਰ ਦੇਖ ਲੈ।
ਯਾਰ ਅੱਜ ਮੋਟਰ ਨਹੀਂ ਚਲਾਈ, ਮੋਟਰ ਆਈ ਹੋਈ ਆ ਪਰ।
ਟੈਂਕੀ ਭਰਨੀ ਜੇ ਖੇਤ ਨੂੰ ਜਾਊ ਤਾਂ ਹੀ ਆਪਣੇ ਦੇ ਜੀਰੀ ਨੀ ਵੱਢਣੀ।
ਲਿਫਾਫਾ ਤਾਂ ਵੈਸੇ ਮਾੜਾ ਜਿਹਾ ਵਧੀਆ ਜਿਹਾ ਹੋਵੇ, ਇੱਕ ਤੇਰਾ ਕੈੜਾ ਜਿਹਾ ਤੇਰਾ ਜਿਹਾ। ਉਹ ਤਾਂ ਆ ਵੀ ਠੀਕ ਨੇ ਯਾਰ।
ਕਿਹੜਾ ਜਿਹਾ ਮੰਗਦਾ ਕਿਤੇ।
ਠੀਕ ਆ, ਕਿਹੜਾ ਕਿਹੜਾ?
ਕਿਹੜਾ?
ਆਹਾ।
ਚੱਲ ਉਹ ਚੱਕ ਲਿਆ ਦੋ ਡੱਬੇ ਜਿਹੇ, ਉਹ ਇੱਕ ਉਹ ਤਸਲੀ ਵੀ ਚੱਕ ਲਿਆ ਆਹ, ਤੇ ਆਹ ਇੱਕ ਤਸਲੀ ਚੱਕ ਲਿਆ ਜਾ।
ਇੱਕ ਤਾਂ ਨਾ ਹਾਂ ਛੋਟੇ ਜਿਹੇ ਕੱਪੜੇ ਹੋਣੇ ਚਾਹੀਦੇ ਤੇ ਮੇਰਾ ਜੀ ਕਰਦਾ ਕੱਪੜੇ ਧੋਣ ਵਾਸਤੇ।
ਪੂਪੂ ਵਾਲੀ ਨੀਕਰ ਪਈ ਹੋਣੀ। ਲਓ ਜੀ, ਅਸੀਂ ਬੀਜਦੇ ਹਾਂ ਜੌਂ
ਕਿੱਥੇ?
ਰੇਤੇ 'ਚ। ਲੈ ਆ ਇਹ 'ਚ ਪਾਇਆ ਹੋਇਆ ਰੇਤਾ ਮੈਂ। ਲੈ ਪੂਪੂ
ਕਿਵੇਂ ਕੱਢਾਂ?
ਆ ਫੜ, ਤੂੰ ਵੀਡੀਓ ਬਣਾ। ਲਓ ਜੀ, ਆਪਾਂ ਨੇ ਭਰ ਲੈਂਦੇ ਇਹ ਡੱਬੇ, ਆਹ ਦੋ ਭਾਂਡੇ, ਇਹਨਾਂ ਦੇ ਥੱਲੇ ਮੋਮ ਜਮਾ ਵਿਛਾ ਕੇ, ਜਿਹੜਾ ਆਮ ਸਮਾਨ ਸਮੂਨ ਲਿਆਉਣ ਵਾਸਤੇ ਹੁੰਦਾ ਮੋਮ ਜਮਾ, ਉਹ ਕਰਕੇ ਆਲੇ ਦੁਆਲੇ ਫਿਰ ਇਹ 'ਚ ਪਾ ਦਿੰਦੇ ਆਪਾਂ ਰੇਤਾ। ਰੇਤਾ ਮਿੱਟੀ ਜੀ ਮਿਕਸ ਆ। ਤੇ ਜਦੋਂ ਆਪਾਂ ਉਹ ਅਖੰਡ ਪਾਠ ਸਾਹਿਬ ਕਰਾਉਂਦੇ ਹਾਂ ਤਾਂ ਰੇਤਾ ਧਰਾ ਲੈਂਦੇ ਨੇ, ਰੇਤਾ ਧਰ ਕੇ ਉੱਪਰ ਕੁੰਭ ਰੱਖ ਦਿੰਦੇ ਨੇ। ਕੁੰਭ ਦਾ ਹੁੰਦਾ ਘੜਾ, ਘੜੇ ਤੋਂ ਜਿਹੜਾ ਪਾਣੀ ਰੱਖਦੇ ਨੇ ਉਹ ਪਾਣੀ ਫਿਰ ਸਿਮਣ ਲੱਗ ਜਾਂਦਾ ਘੜੇ 'ਚ, ਤਾਂ ਕਰਕੇ ਵੀ ਉੱਥੇ ਗਿੱਲਾ ਨਾ ਹੋਵੇ। ਫਿਰ ਉਹ ਰੇਤਾ ਰੱਖ ਦਿੰਦੇ ਨੇ, ਰੇਤਾ ਰੇਤੇ ਦੇ ਵਿੱਚ ਮਿਲਾ ਦਿੰਦੇ ਨੇ ਜੌਂ। ਜੌਂ ਫਿਰ ਜਿਹੜੇ ਸਲਾਬ ਜ਼ਿਆਦਾ ਹੋ ਜਾਂਦੀ ਆ ਕੁੰਭ ਦੇ ਵਿੱਚੋਂ, ਘੜੇ ਦੇ ਵਿੱਚੋਂ ਪਾਣੀ ਰਿਸਦਾ ਹੁੰਦਾ, ਉਹ ਜੌਂ ਸੋਕੀ ਜਾਂਦੇ ਨੇ ਸਾਰਾ। ਉਸੇ ਕਰਕੇ ਆਪਾਂ ਨੇ ਕਰਿਆ ਇਹ ਵੀ ਰੇਤੇ ਦੇ ਵਿੱਚ ਬਹੁਤ ਵਧੀਆ ਜੰਮਦੇ ਨੇ। ਅਤੇ ਆਹ ਆਪਾਂ ਨੇ ਰਾਤ ਲਿਆਂਦੇ ਤੀ ਜੌਂ, ਇੰਨੇ ਕੁ ਜੌਂ ਲਿਆਂਦੇ ਤੀ, ਅਤੇ ਇਹਦੇ ਵਿੱਚ ਇਹਦੇ ਵਿੱਚ ਪਾ ਲਿਆ ਤੀ ਪਾਣੀ ਆਪਾਂ ਨੇ, ਅਤੇ ਹੁਣ ਇਹ 'ਚ ਪਾਣੀ ਕੱਢ ਲੈਂਦੇ ਹਾਂ ਆਪਾਂ, ਉੱਥੇ ਬੀਜਦੇ ਹਾਂ।
ਮੈਨੂੰ ਤੇ ਕਿੱਥੇ ਪੈਣੇ ਨੇ? ਮੋਟੇ ਨੀ ਹੋ ਗਏ ਪਹਿਲੇ ਨਾਲੋਂ ਇਹ?
ਹੈਂ?
ਮੋਟੇ ਹੋ ਗਏ ਨਾ ਇਹ।
ਹਾਂ, ਫਿਰ ਮੋਟਾ ਦਾ ਜਦੋਂ ਰੋਟੀ ਉਹ ਮੈਗੀ ਖਾ ਖਾ ਕੇ ਮੋਟੀ ਹੋ ਜਾਂਦੀ ਆ, ਉੱਕਣੇ ਇਹ ਪਾਣੀ ਪੀ ਕੇ ਮੋਟੇ ਹੋ ਗਏ।
ਐ ਨਾ ਕਹੋ ਵੀ।
ਲੈ ਪੂਪੂ ਫਾੜਾ, ਹੁਣ ਅੱਗੇ ਵਾਂਗੂ ਬੰਦ ਨਾ ਕਰਦੀ। ਇਹਦੇ ਵਿੱਚ ਹੀ ਦੇਖਣਾ ਆ ਨਾ ਆਹ ਚੱਲਾ ਇੱਕਣ ਰੈੱਡ ਆਉਣਾ ਚਾਹੀਦਾ ਬਸ। ਪਾਣੀ ਕੱਢ ਲਈਏ।
ਪਾਣੀ ਉਹ ਚ ਪਾ ਦਾਂਗੇ ਆਪਾਂ।
ਇਹ ਭਿਉਣ ਦਾ ਹੀ ਬਹੁਤ ਵਧੀਆ ਤਰੀਕਾ, ਜਿਹੜੇ ਲਿਫਾਫੇ 'ਚ ਲਿਆਉਂਦੇ ਉਹਦੇ ਵਿੱਚ ਪਾਣੀ ਪਾ ਕੇ ਉੱਪਰ ਰਬੜ ਪਾ ਦੇ ਸਮਾਰ ਕੇ। ਖਰਜਾ ਵੀ ਜੌਂ ਬੀਜ ਲੈਂਦੇ ਅਸੀਂ।
ਇਹ ਫਿਰ ਪਾਣੀ ਇੱਧਰ ਜਾਈ ਜਾਂਦਾ ਨਾ।
ਲਓ ਜੀ,
ਹਜੇ ਥੋੜਾ ਹੈਗਾ।
ਇਹ ਆਪਣਾ ਗੋਭੀ ਲਾਈ ਹੋਈ ਆ, ਦੋ ਬੂਟੇ ਇੱਥੇ ਹੀ ਪਾਲਕ ਤੇ ਉਹ ਧਨੀਆ ਲਾ ਦੇਵੇ ਤੇ ਗੋਭੀ ਪੱਟੀ ਜਾਣੀ ਆ, ਪਾਲਕ ਧਨੀਏ ਨੇ ਹੋਈ ਜਾਣਾ।
ਇਹ 'ਚ ਸਾਰਾ ਪਾਣੀ ਚਲੀ ਗਿਆ।
ਹਾਂ, ਸਾਰਾ ਪਾਣੀ ਨੁੱਚੜ ਗਿਆ ਹੁਣ ਇਹ 'ਚ। ਹੁਣ ਆਪਾਂ ਇਹਨੂੰ ਇੱਥੇ ਹੀ ਬੇਤੀ ਢੇਰੀ ਕਰ ਲਵੇ, ਥੋੜ੍ਹਾ ਜਿਹਾ ਉਹ ਹੋ ਜਾਂਦੇ ਨੇ, ਸੁੱਕ ਜਿਹੇ ਜਾਂਦੇ ਨੇ। ਵੈਸੇ ਤਾਂ ਅੱਜ ਕੱਲ੍ਹ ਕਣਕ ਵੀ ਬੀਜ ਕੇ ਦੇਖ ਲੈਣੀ ਚਾਹੀਦੀ ਆ, ਜਿਹਨਾਂ ਨੇ ਬੀਜਣੀ ਆ ਗਾਹਾਂ, ਪਤਾ ਲੱਗ ਜਾਂਦਾ ਵੀ ਕਿੰਨੇ ਦਾਣੇ ਜੰਮਦੇ ਨੇ। ਅੱਜ ਤਾਂ ਪਹਿਲਾਂ ਦੂਰ ਲੋਟ ਕਰਦੇ ਸੀ, ਪੰਜਾਹ ਦਾਣੇ ਜਾਂ ਸੌ ਦਾਣਾ ਬੀਜ ਕੇ ਦੇਖ ਲੈਂਦੇ ਸੀ, ਫਿਰ ਪਤਾ ਲੱਗ ਜਾਂਦਾ ਸੀ ਵੀ ਕਿੰਨੇ ਦਾਣੇ ਨਹੀਂ ਜੰਮਦੇ। ਆਪਣੇ ਘਰ ਦਾ ਬੀਜ ਲਿਆਂਦਾ ਹੋਇਆ ਜਿਹੜਾ ਘਰੇ ਰੱਖਿਆ ਹੁੰਦਾ, ਪਤਾ ਲੱਗ ਜਾਂਦਾ ਉਹਦਾ ਫਿਰ।
ਇੱਕ ਇੱਕ ਵੀ ਜ਼ਰੂਰੀ ਹੁੰਦਾ।
ਹਾਂ, ਫਿਰ ਪਤਾ ਲੱਗ ਜਾਂਦਾ ਵੀ ਸੌ ਦਾਣਿਆਂ ਦੇ ਵਿੱਚੋਂ ਕਿੰਨਾ ਜੰਮਦੇ ਨੇ।
ਆਹ ਕੀ ਆ? ਛੋਲਾ।
ਇਹ ਵੀ ਵਿੱਚੇ ਰੱਖਾਂਗੇ, ਇਹ ਸੈਂਟਰ 'ਚ ਰੱਖਾਂਗੇ।
ਔਰ ਸਜਾਵਟ ਵਾਸਤੇ।
ਫਿਰ ਆਪਾਂ ਇਹਨੂੰ ਐਂ ਕਰਾਂਗੇ, ਦੁਬਾਰੇ ਜੇ ਹੋ ਗਿਆ ਆਪਾਂ ਇੱਥੇ ਲਾ ਦਾਂਗੇ,
ਕੀ?
ਆ ਇਹ ਚਲਾ ਦਾਂਗੇ ਡਰਮ 'ਚ ਪੱਟ ਕੇ।
ਹੂੰ। ਹੁਣ ਇਸ ਮਿੱਟੀ ਨੂੰ ਰੱਖ ਦਾਂਗੇ।
ਮੈਂ ਉੱਪਰ ਐਂ ਉੱਪਰ ਰੱਖ ਕੇ ਨਾ ਪਾ ਕੇ ਐਂ ਢੱਕ ਦੇਵੇ ਇਹਨੂੰ ਤਾਂ।
ਪੱਤੇ ਹੈਗੇ ਨੇ?
ਪੱਤੇ ਵੀ ਲਿਆਵਾਂਗੇ, ਮਿੱਟੀ ਜ਼ਿਆਦੇ ਆ ਪੱਪੂ। ਚੱਲ ਇੱਥੇ ਹੀ ਧਰ ਲੈਣਾ। ਤੇ ਰਲਾਉਣ ਦੀ ਵੀ ਨਹੀਂ ਲੋੜ ਫਿਰ ਇਹਨਾਂ ਨੂੰ, ਐਂ ਘੱਟ ਕਰਕੇ। ਇਹ 'ਚ ਵੀ ਘੱਟ ਕਰੀ ਹੋਈ ਆ, ਹੋਰ ਘੱਟ ਕਰ ਲੈਂਦੇ। ਲੈ ਚਲੋ,
ਹੈਗੇ ਤਾਂ ਠੀਕ ਨਹੀਂ ਉਹ ਵੀ।
ਤੇਰੀ ਆਂਟੀ ਨੂੰ ਬੁਲਾ ਕੇ ਲਈ। ਐ ਰਵਿੰਦਰ, ਆ ਬੀਜ ਤੇ ਇਹਨਾਂ ਨੂੰ ਮਾਂ ਕਿਤੇ ਕੁਛ ਬੋਲਣਾ ਹੁੰਦਾ।
ਹਾਂ, ਕੁਦਰ ਮਾਰਿਆ ਹੈਗੇ ਪਿੱਛੇ।
ਆ ਦੇਖ, ਐ ਸਾਰ ਇੱਕ ਸਾਰ ਕਰ ਲਵੇ।
ਪੱਤੇ
ਪੱਤੇ ਲਿਆਵਾਂਗੇ, ਪੱਤੇ ਕੀ ਦੂਰ ਹੈ,
ਇਹਦੀ ਮੰਮੀ ਕਹੂ ਮੈਨੂੰ ਨੀ ਦਿੱਤੇ ਹੈਗੇ, ਜਾਓ
ਉਹ ਦਿੱਤੇ ਹੀ ਬਹੁਤ ਥੋੜੇ ਨੇ ਨੇ।
ਲਿਆਉਣੇ ਪੈਣਗੇ ਇਹਨੂੰ ਵੀ।
ਹੂੰ ਹੂੰ ਇਹ ਹੁਣ ਮੈਨੂੰ ਤਾਂ ਇੰਨਾ ਪਤਾ ਨਹੀਂ ਹੈਗਾ ਵੀ ਜੌਂ ਕਿਉਂ ਬੀਜਦੇ ਨੇ।
ਇੰਨੇ ਸਗਲੇ ਚ ਕਾਹਤੋਂ ਦੁੱਗ ਕਾਹਤੋਂ ਸੁੱਟਣ, ਬਸ ਹੋਰ ਨਾ ਸੁੱਟਿਓ ਕਿਤੇ ਵੀ।
ਇਹ ਕੋਈ ਮਕਸਦ ਤਾਂ ਹੋਊਗਾ ਜੌਂ ਬੀਜਣ ਦਾ। ਆਹਾ ਹੁਣ ਕੁਛ ਨਹੀਂ ਹੁੰਦਾ, ਸਾਰੇ ਸਿੱਟ ਲੂੰਗਾ, ਸਾਰੇ ਬੀਜ ਦਿੰਦੇ।
ਨਵੂ ਲਿਆ ਦੀ ਹੁਣ ਮੰਮੀ ਨੂੰ ਆਪਣੇ ਨੂੰ
ਕੀ?
ਜਾਉ ਦਾਤੂ ਨਾਲ ਲਾ ਕੇ ਤੀਹ ਰੁਪਈਏ ਦੇ।
ਵੀਹ ਰੁਪਏ ਦੇ ਨਹੀਂ, ਆਹ ਦੇਖ ਲੈ ਕਿੰਨੇ ਕੁ ਨੇ, ਚਾਲੀ ਰੁਪਈਏ ਦੇ ਦਿੱਤੇ।
ਪੰਜਾਹ ਰੁਪਏ ਦੇ,
ਉਹ ਵਿੱਚ ਕਣਕ
ਪੰਜਾਹ ਦੇ ਉੱਤੇ।
ਕਣਕ ਨੂੰ ਤਾਂ ਕੀ ਆ। ਲਓ ਜੀ, ਇਹਨੂੰ ਢੱਕਣ ਵਾਸਤੇ ਐਂ ਕਰ ਲਓ ਬਸ, ਇਹਦੇ ਉੱਤੇ ਮਿੱਟੀ ਪਾ ਦਿਓ ਬਸ।
ਉਹ ਪੱਤੇ ਨਹੀਂ ਦੇਣੇ
ਉਹ ਪੱਤੇ ਵੀ ਤਾਂ ਦੇਣੇ ਨੇ ਉੱਪਰ, ਬਾਅਦ 'ਚ ਦੇਵਾਂਗੇ ਪੱਤੇ।
ਲਿਆਂਦੇ ਤਾਂ ਹੈ ਨਹੀਂ ਕਿ ਲਿਆਂਦੇ
ਨਾ ਨਾ,
ਗਏ ਨਹੀਂ ਨਾ ਉਹ ਲੈਣਾ ਪੱਤੇ।
ਨਾ,
ਕਿਉਂ ਜੇ ਆਪਾਂ ਹੱਥਾਂ ਨਾਲ ਲਾ ਲਾਂ ਤਾਂ ਕਈ ਡੂੰਘੇ ਚਲੇ ਜਾਂਦੇ ਨੇ, ਕੋਈ ਕੁਛ।
ਜਾਂ ਇਹਨਾਂ ਨੂੰ ਮਿੱਟੀ ਪਾ।
ਬਸ ਇਹ ਤਾਂ ਨਿਕਲਣਗੇ।
ਬਸ
ਉਹ ਚ ਵੀ ਪਾ ਕੇ।
ਬਸ ਉਹ ਬਸ ਬਹੁਤ ਡੂੰਘੇ ਚਲੇ ਜਾਂਦੇ ਨੇ, ਲੇਟ ਨਿਕਲਦੇ।
ਆ ਜਾ ਪੂਪੂ ਆਪਾਂ। ਨਾ ਨਾ, ਆ ਜਾ ਪੂਪੂ, ਲੈ ਕੇ ਆਈਏ ਆਪਾਂ ਨੂੰ ਪੱਤੇ।
ਹੁਣ ਤੁਸੀਂ ਫੜੋ, ਮੈਂ ਕਾਦਾ ਫੜ ਲਿਆ,
ਪੱਤੇ ਕਾਦਾ ਫੜ ਲੈ।
ਕਾਦਾ ਦਾ ਫੜ ਲਿਆ।
ਉਹਦੇ ਕੱਪੜੇ ਪਾ ਫੋਟੋ ਖਿੱਚ ਲਈ। ਥੱਕ ਗਈ, ਉੱਪਰ ਪਾਇਆ ਈ, ਉਧਰ ਪਹੀ ਚ ਪਾਇਆ ਈ, ਉੱਥੇ ਪਾਇਆ ਈ।
ਅੰਦਰ ਦੇਖ ਲਓ, ਅਸੀਂ ਧੁੱਪ 'ਤੇ ਕੰਮ ਕਰ ਰਹੇ ਹਾਂ।
ਲਓ ਜੀ, ਜੌਂ ਨੂੰ ਢੱਕਣ ਵਾਸਤੇ ਪੱਤੇ ਅੱਕ ਦੇ, ਕਿਉਂਕਿ ਉਹ ਗਰਮੈਸ਼ ਗਰਮੀ ਗਰਮ ਕਰਦੇ ਨੇ ਨਾ ਪੱਤੇ, ਗਰਮੈਸ਼ ਹੁੰਦੇ ਤਾਂ ਕਰਕੇ।
ਕਿੱਥੇ ਲੈ ਜਾਣਾ ਨੇ?
ਉਹ ਉੱਥੇ ਸੜਕ ਤੋਂ ਗਾਹਾਂ ਤੋਂ ਆ ਪੂਪੂ ਤੇ ਮੈਂ ਚੱਲੇ ਪੱਤੇ ਲੈਣ, ਹਨਾ ਜੀ ਪੂਪੂ?
ਯੈਸ। ਇਧਰੋਂ ਦੇਖਣਾ ਪੈਂਦਾ, ਇੱਧਰ ਨੂੰ ਧੁੱਪ ਆ, ਧੁੱਪ
ਚਲੋ ਗਾਹਾਂ ਪੱਤੇ ਤੋੜਨਾ ਬਣਾਵਾਂਗੇ ਆਪਾਂ ਅੱਕ ਦੇ ਪੱਤੇ। ਅੱਕ ਦੇ ਪੱਤਿਆਂ ਦਾ ਮਕਸਦ ਤਾਂ ਇਹੀ ਆ ਵੀ ਢੱਕ ਕੇ ਉਹਨੂੰ ਗਰਮੈਸ਼ ਆ ਜਾਂਦੀ ਆ ਛੇਤੀ, ਗਰਮੈਸ਼ ਨਾਲ ਜੰਮੇ ਹੁੰਦੇ ਨੇ।
ਹੈ ਕਿੱਥੇ? ਹੂੰ, ਕਿੱਥੇ ਨੇ?
ਹੂੰ ਪੱਤੇ ਉਹ ਉੱਥੇ ਹੁੰਦੇ ਨਹੀਂ ਅੱਕ ਦੇ, ਜਦੋਂ ਮੈਂ ਡੋਡੀਆਂ ਖਾਂਦਾ ਉਹਨਾਂ ਅੱਕ ਨਾਲੇ ਡੋਡੀਆਂ ਖਾਇਆ ਮੈਂ।
ਹਾਂ, ਓਕੇ।
ਆਪਾਂ ਨੂੰ ਚਾਹੀਦੇ ਨੇ ਛੋਟੇ ਛੋਟੇ ਪੱਤੇ, ਫਿਰ ਆਪਣੇ ਭਾਂਡੇ ਛੋਟੇ ਛੋਟੇ ਨੇ ਨਾ, ਇਹ ਵੀ ਲੈ ਲਈਏ।
ਆ ਵੀ ਲੈ ਲਓ। ਉਹਦੇ ਵਿੱਚ ਹੋਰ ਜ਼ਿਆਦਾ ਛੋਟੇ ਨੇ।
ਇੱਧਰ ਬਣਾ ਬਾਈ, ਕਿੱਥੇ ਬਣਾਉਣੇ ਆ ਤੂੰ?
ਇਹ ਚ ਆ ਕੀ ਚਿੱਟਾ ਚਿੱਟਾ ਨਿਕਲ ਰਿਹਾ?
ਚਲੋ ਜੀ, ਲੈ ਜੀ, ਇਹ ਤੋੜ ਲਿਆ ਆਪਣੇ ਪੱਤੇ।
ਚਿੱਟੇ ਚਿੱਟੇ ਕੀ ਨਿਕਲ ਰਹੇ ਸੀ ਉੱਥੋਂ?
ਇਹ ਦੁੱਧ ਚ ਹੁੰਦਾ। ਲਓ ਜੀ, ਇਹ ਤੇ ਪਾਣੀ ਛਿੜਕ ਕੇ ਫਿਰ ਆਪਾਂ ਪੱਤੇ ਲਿਆਂਦੇ ਨੇ ਤੇ ਪੱਤੇ ਨਾਲ ਢੱਕ ਦਾਂਗੇ ਉੱਪਰੋਂ। ਲਓ ਜੀ, ਬੜੇ ਵਾਹਿਗੁਰੂ। ਇਹ ਛੋਟੇ ਛੋਟੇ ਲਿਆਂਦੇ ਨੇ ਇਹਦੇ ਵਾਸਤੇ। ਕਿਆ ਇਹਦੇ ਦੋ ਪਾਸੇ ਹੁੰਦੇ ਨੇ, ਇੱਕ ਤਾਂ ਲਕੀਰਾਂ ਜਿਹੀਆਂ ਵਾਲਾ, ਇੱਕ ਪਾਸੇ ਸਾਫ਼ ਹੁੰਦਾ, ਸਾਫ਼ ਵਾਲਾ ਪਾਸਾ ਐਂ ਰੱਖਿਓ ਬਸ ਥੱਲੇ ਨੂੰ। ਇੱਕ ਹੋਰ ਵੀ ਤਰੀਕਾ ਕਰਕੇ ਦੇਖਾਂਗੇ ਆਪਾਂ ਇਹਦਾ। ਹਾਂ, ਲਓ ਜੀ, ਮੈਂ ਕਹਿੰਦਾ ਵੀ ਆਹ ਜਿਹੜਾ ਲਿਫਾਫਾ ਇਹਦਾ ਕਰਕੇ ਦੇਖਦੇ ਹਾਂ ਵੀ ਇਹਨੂੰ ਗਰਮੈਸ਼ ਹੀ ਦੇਣੀ ਆ ਆਪਾਂ ਨੇ, ਗਰਮੈਸ਼ ਦਾ ਹੀ ਮਸਲਾ ਹੁੰਦਾ। ਇਹਨੂੰ ਐਂ ਮੋੜ ਦਿਓ, ਐਂ ਮੋੜ ਦੇਣਾ। ਚਲ ਇਹਨੂੰ ਗਰਮੈਸ਼ ਵਾਲੀਆਂ ਗਰਮੈਸ਼ ਨਾਲ ਜੰਮਿਆ ਹੁਣ ਇਹਨੇ, ਕੇਰਾਂ ਜੰਮਿਆ ਬਸ ਫਿਰ ਫਿਰ ਤਾਂ ਲਓ ਅੰਦਰ ਰੱਖ ਦਈਏ ਇਹਨਾਂ ਨੂੰ।
ਅੰਦਰ ਉੱਥੇ ਰੱਖ ਦਿੰਦੇ ਹਾਂ ਤਸਲੇ 'ਚ ਜਾਂ ਕਿਸੇ ਚੀਜ਼ 'ਚ, ਦੋਵੇਂ ਭਾਂਡੇ ਇਕੱਠੇ ਹੋ ਜਾਣਗੇ, ਫਿਰ ਚੱਕਣੇ ਸੌਖੇ ਨਾਲ ਤਾਂ। ਚਲ ਇਹ 'ਤੇ ਹੀ ਮੈਂ ਇੱਕ ਨੇ ਮੋਮ ਜਮਾ ਦਊਂਗਾ ਉੱਪਰ ਜਾਂ ਬੜਾ ਲੈ ਕੇ ਇਹਨੂੰ। ਲਓ ਜੀ, ਇੱਥੇ ਰੱਖਤੇ ਅੰਦਰ ਆਪਾਂ ਨੇ। ਜਾਂ ਫਿਰ ਦੇਖਿਆ ਕਰਾਂਗੇ, ਹੁਣ ਕੱਲ੍ਹ ਨੂੰ ਪਾਣੀ ਦੇ ਦਾਂਗੇ। ਆਹ ਦੇਖੋ ਜੀਰਾ, ਜਿਹੜਾ ਆਪਾਂ ਦਾਲ ਸਬਜ਼ੀ 'ਚ ਪਾਉਂਦੇ ਨੇ। ਦੇਖ ਲਓ ਕਿੰਨਾ ਇਹ ਇੰਨਾ ਤੇਲ ਆ, ਫਸਲਾਂ ਨੂੰ ਖਤਮ ਕਰਦਾ, ਰਸ ਚੂਸਦਾ। ਆਹ ਹੈਗੀ ਮਿੱਟੀ, ਮਿੱਟੀ ਨੂੰ ਚੱਕ ਕੇ ਆਪਾਂ ਉਹ ਡਰੰਮ 'ਚ ਪਾ ਦਾਂਗੇ। ਪਾਣੀ ਨੂੰ ਤੁਲਸੀ 'ਚ ਪਾ ਦਿੰਦੇ ਹਾਂ। ਤੁਲਸੀ ਦੇ ਬੂਟੇ ਬਹੁਤ ਨੇ। ਆਹ ਦੇਖੋ, ਦਸ ਰੁਪਏ ਦਾ ਬੂਟਾ ਲਿਆਂਦਾ ਸੀ ਨਰਸਰੀ 'ਚੋਂ ਆਹ, ਇਹਦੇ ਫਿਰ ਬੀਜ ਇਹ ਖੰਡਾਤੇ ਤੀ, ਹੁਣ ਤੁਲਸੀ ਉਹ ਤੁਲਸੀ ਹੋਈ ਪਈ ਆ।
ਲੋ ਜੀ, ਜਿਹੜੇ ਆਪਾਂ ਸਵੇਰੇ ਕੱਪੜੇ ਧੋਤੇ ਸੀ ਉਹ ਆਪਾਂ ਨੂੰ ਸਾਰਿਆਂ ਦੀ ਤਹਿ ਲਾ ਕੇ ਉਰੇ ਰੱਖਤੀ ਤੇ ਇਹਨਾਂ ਨੂੰ ਮੈਂ ਲੈ ਕੇ ਜਾਊਂਗੀ ਕੱਲ੍ਹ ਨੂੰ ਸਵੇਰੇ। ਤੇ ਬਾਕੀ ਇੱਧਰ ਥੋੜ੍ਹੇ ਜਿਹੇ ਬਾਪੂ ਜੀ ਦੇ ਕੱਪੜੇ ਸੀਗੇ, ਉਹਨਾਂ ਨੂੰ ਮੈਂ ਕਰਤੀ ਪ੍ਰੈਸ। ਬਸ ਇਹ ਹੁਣ ਆਪਾਂ ਸਵੇਰੇ ਲੈ ਕੇ ਜਾਵਾਂਗੇ। ਬਾਕੀ ਅੱਜ ਕੰਮ ਬਹੁਤ ਕੀਤਾ ਸੀਗਾ, ਜਿਵੇਂ ਦੀਦੀ ਹੋਣੀ ਵੀ ਆਏ ਹੋਏ ਨੇ ਤੇ ਅੱਜ ਗੁਲਗੁਲੇ ਕਚੋਰੀਆਂ ਵੀ ਲਾਈਆਂ ਸੀਗੀਆਂ। ਤੇ ਹੁਣ ਮੈਂ ਜਦ ਐਡੀਟਿੰਗ ਵਗੈਰਾ ਕਰ ਰਹੀ ਸੀਗੀ ਨਾ, ਵੀਡੀਓ ਬਹੁਤ ਲੰਬੀ ਹੋ ਗਈ ਸੀਗੀ, ਕਿਉਂਕਿ ਸਵੇਰ ਦੀ ਵੀ ਉਹਨਾਂ ਨੇ ਪਾਪਾ ਉਹਨਾਂ ਨੇ ਬਹੁਤ ਵਧੀਆ ਵੀਡੀਓ ਬਣਾਈ ਹੈ, ਤਾਂ ਕਰਕੇ ਫਿਰ ਮੈਂ ਸੋਚਿਆ ਵੀ ਆਪਾਂ ਉਹ ਕੱਲ੍ਹ ਨੂੰ ਵੀਡੀਓ ਪਾ ਦਾਂਗੇ। ਸੋ ਤਾਂ ਕਰਕੇ ਉਹ ਵੀਡੀਓ ਵਲੋਗ ਆਪਾਂ ਪਾਵਾਂਗੇ ਕੱਲ੍ਹ ਨੂੰ। ਕਚੋਰੀਆਂ ਵਾਲਾ ਵਲੋਗ ਆਊਗਾ, ਨਾਲੇ ਦੀਦੀ ਆਏ ਹੋਏ ਨੇ, ਉਹ ਵਾਲਾ ਵਲੋਗ ਸਾਰਾ ਕੱਲ੍ਹ ਨੂੰ ਆਊਗਾ। ਸੋ ਕੱਲ੍ਹ ਵਾਲਾ ਵਲੋਗ ਤੁਸੀਂ ਜ਼ਰੂਰ ਦੇਖਿਓ। ਬਾਕੀ ਅੱਜ ਦਾ ਵਲੋਗ ਆਪਣਾ ਇੱਥੇ ਸੀਗਾ। ਮੈਂ ਉਮੀਦ ਰੱਖਦੀ ਹਾਂ ਵੀ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਸਾਨੂੰ ਸਾਡਾ ਵਲੋਗ ਤੁਹਾਨੇ ਪਸੰਦ ਕੀਤਾ ਹੋਊਗਾ। ਆਵਾਜ਼ ਘਟਾਇਓ। ਆਹ ਦੇਖੋ ਇੱਧਰ ਬੈਠੇ ਸਾਰੇ, ਇੱਧਰ ਉਹ ਵੀਡੀਓ ਚੱਲ ਰਹੀ ਆ। ਜਿਹੜਾ ਕਚੋਰੀ ਵਾਲਾ ਵਲੋਗ ਆ, ਫਿਰ ਉਹ ਮੈਂ ਵਿਊਅਰਸ ਨੂੰ ਕਹਿ ਤਾ ਵੀ ਉਹ ਕੱਲ੍ਹ, ਕਿਉਂਕਿ ਹੁਣ ਉਹ ਮੇਰਾ ਚਾਲੀ ਮਿੰਟ ਦੇ ਵਲੋਗ ਬਣ ਰਿਹਾ ਸੀ ਸਾਰਾ, ਚਾਲੀ ਤੋਂ ਵੀ ਵੱਧ। ਫਿਰ ਉਹ ਮੈਂ ਕੱਲ੍ਹ ਨੂੰ ਪਾ ਦੂੰ, ਕਿਉਂਕਿ ਅੱਜ ਸਵੇਰੇ ਵੀ ਕਾਫੀ ਵਲੋਗ ਬੜਾ ਹੋ ਗਿਆ। ਹਾਂ, ਮੈਂ ਉਹ ਕੱਪੜਿਆਂ ਵਾਲਾ ਤੇ ਉਹ ਦੂਜਾ ਵਲੋਗ ਉਹ ਕਾਫੀ ਬੜਾ ਬਣਾਤਾ ਸੀਗਾ, ਫਿਰ ਮੈਂ ਉਹ ਪਾ ਰਹੀ ਹਾਂ ਬਸ, ਉਹ ਮੇਰਾ ਵਧੀਆ ਟਾਈਮ ਦਾ ਹੋ ਰਿਹਾ।
ਮੂਹਰੇ ਇਹਦਾ ਲਾਤੀ ਕੋਈ।
ਹਾਂਜੀ ਹਾਂ।